ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਜਿਹੜੀ ਇੱਕ ਵੀਡੀਓ ਸਾਂਝੀ ਤੁਹਾਡੇ ਨਾਲ ਕਰ ਰਿਹਾ ਮੈਂ, ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਕਰ ਰਿਹਾ ਹੈਗਾ। ਘਰੇਲੂ ਗਾਂ ਗਈ ਤੇ ਬਾਈ ਨੇ ਵੀ ਜਿਹੜੀ ਵੇਚਣੀ ਆ, ਕੋਈ ਵਪਾਰ ਦਾ ਕੰਮ ਨਹੀਂ। ਤਕਰੀਬਨ ਬਾਰਾਂ ਪੰਦਰਾਂ ਜਿਹੜੇ ਘਰ ਦੇ ਵਿੱਚ ਤੁਹਾਨੂੰ ਪਸ਼ੂ ਦਿਖਾ ਦੇਣਾ ਜਿਹੜੇ ਰੱਖੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਬਾਈ ਨੇ ਇੱਕ ਗਾਂ ਇਹ ਸੇਲ ਕਰਨੀ, ਠੀਕ ਆ। ਟੋਟਲ ਲਗਭਗ ਬਾਰਾਂ ਪੰਦਰਾਂ ਪਸ਼ੂ ਦੁੱਧ ਵਾਲੇ ਰੱਖੇ ਹੋਏ ਆ। ਬਾਈ ਨੇ ਗਾਂ ਵਾਲਾ ਕੰਮ ਘਟਾ ਕੇ ਮੱਝਾਂ ਤੇ ਕੱਟੀਆਂ ਵਾਲੇ ਕੰਮ ਵਧਾਉਣਾ ਹੈਗਾ, ਠੀਕ ਆ। ਤੇ ਬਾਕੀ ਨਾਲ ਦੀ ਨਾਲ ਐਡਰੈਸ ਨੂੰ ਨੋਟ ਕਰਾ ਦੇਣਾ। ਪਿੰਡ ਹੈਗਾ, ਇਸ ਟਾਈਮ ਅਸੀਂ ਖੜ੍ਹੇ ਹਾਂ ਮੰਡੀ ਕਲਾਂ। ਜਦੋਂ ਰਾਮਪੁਰੇ ਫੂਲ ਤੋਂ ਮੌੜ ਮੰਡੀ ਜਾਵਾਂਗੇ ਤਾਂ ਮੰਡੀ ਕਲਾਂ ਪਹਿਲਾ ਪਿੰਡ ਹੀ ਆਊਗਾ, ਠੀਕ ਹੈ। ਤਹਿਸੀਲ ਨੂੰ ਰਾਮਪੁਰਾ ਫੂਲ ਹੈ, ਜ਼ਿਲ੍ਹਾ ਬਠਿੰਡਾ ਹੈਗਾ ਤੇ ਮੰਡੀ ਕਲਾਂ ਵੱਡਾ ਪਿੰਡ ਹੀ ਹੈਗਾ, ਠੀਕ ਆ। ਤੇ ਮੋਬਾਈਲ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਤਾਲੀ ਗਿਆਰਾਂ ਪੰਜ ਨੜਿਨਵੇਂ ਨੰਬਰ ਹੈਗਾ। ਬਾਕੀ ਬੋਲਣ ਵਾਲਾ ਬੰਦਾ ਮੈਂ ਆਪਦਾ ਲੈ ਕੇ ਆਇਆ, ਬਾਈ ਨੂੰ ਲੱਗਦੀ ਥੋੜ੍ਹੀ ਸੰਗ ਆਏਂ। ਬਾਈ ਜੱਗੇ, ਨਾਲ ਦੀ ਡਿਟੇਲ ਦੇ ਕੇ ਦੱਸ ਦੇ ਬਾਈਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋਰ?
ਪੂਰਾ ਵਧੀਆ ਬਾਈ
ਤੇ ਬਾਈ ਆਇਆ ਸੀ ਮੇਰੇ ਨਾਲ ਜੱਗਾ, ਤੇ ਮੈਂ ਕਿਹਾ ਵੀਡੀਓ ਬਣਾਇਆ ਉਹਨਾਂ ਕੇ, ਤੇ ਫਿਰ ਨਾਲ ਦੀ ਨਾਲ ਬੋਲਣ ਵਾਲਾ ਮੂਹਰੇ ਕਰ ਲਿਆ ਸੀ ਨਾ ਤੁਹਾਨੂੰ।
ਜੀ, ਧੰਨਵਾਦ ਜੀ।
ਤੇ ਇਹ ਕਿਹੜਾ ਸੂਆ ਸੂੰਦੀ ਹੈ ਵਹਿੜ ਇਹ?
ਇਹ ਤੀਜੇ ਸੂਏ ਸੂੰਦੀ ਆ ਵੀਰੇ, ਕੋਈ ਇਹਦਾ ਸੈਕਸਡ ਸੀਮਨ ਨਹੀਂ ਲੱਗਿਆ, ਨਾਨ ਸੈਕਸਡ ਸੀਮਨ ਲੱਗਿਆ ਵਾ।
ਤੀਜਾ ਸੂਆ ਸੂੰਦੀ ਆ।
ਵਧੀਆ ਦੁੱਧ ਵਾਲੀ ਗਾਂ ਗੀ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ। ਸੂਣ ਦਾ ਕਿੰਨਾ ਕੁ ਸਮਾਂ ਬਾਕੀ ਹੈ?
ਦਸ ਕੁ ਦਿਨ ਬਾਕੀ ਨੇ ਜੀ।
ਜਿਹੜੀ ਸੋਲਾਂ ਤਰੀਕ ਅੱਠ ਮਹੀਨੇ ਤੱਕ ਇਹਨੇ ਦਿਨ ਪੂਰੇ ਕਰਨੇ ਹੈਗੇ।
ਹਾਂਜੀ ਹਾਂਜੀ, ਢਿੱਲਾ ਢੁੱਲਾ ਪਈਆਂ ਹਜੇ, ਬਹੁਤ ਚੰਗੀ ਬਣਨੀ ਆ ਹਜੇ ਨੇ।
ਹਾਂ, ਦੁੱਧ ਕਿੰਨਾ ਕੁ ਪਾਇਆ ਬਾਈ ਪਹਿਲੇ ਪਿਛਲੇ ਦੋ ਸੂਆਂ ਦਾ?
ਪਿਛਲੇ ਦੋ ਸੂਇਆਂ ਦਾ ਬਾਈ ਯਾਰ ਅਠਾਰਾਂ ਉੱਨੀ ਕਿੱਲੋ ਪਾਇਆ।
ਅਠਾਰਾਂ ਉੱਨੀ ਕਿੱਲੋ, ਠੀਕ ਹੈ।
ਹਾਂ ਵੀ ਕਹਿਣ ਨੂੰ ਤਾਂ ਦੇਖੇ ਘਰੇਲੂ ਬੰਦੇ ਨੇ ਇਹ ਪੱਚੀ ਕਹਦੇ ਹਨਾ, ਤੇ ਵੀ ਹੋਰ ਜੇ ਬੰਦੇ ਨਹੀਂ ਇਹ।
ਪੱਚੀ ਕਹਿੰਦਾ, ਚੌਵੀ ਕਹਿੰਦਾ, ਹਾਂ ਉਹਦਾ ਕੋਈ ਹੈ ਨਹੀਂਗਾ। ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦੇਣਾ, ਹਜੇ ਢਿੱਲਾਂ ਢੁੱਲਾਂ ਬਹੁਤ ਪੰਗਾ ਨੇਗੀਆਂ।
ਹਾਂਜੀ,
ਤੇ ਬਾਕੀ ਤੁਹਾਨੂੰ ਇੱਧਰ ਬਹਿਣੀ ਸਾਈਡ ਤੋਂ ਜਿਹੜਾ ਲੇਵਾ ਤੁਹਾਨੂੰ ਉਹ ਵੀ ਦਿਖਾ ਦੇਣਗੇ। ਤੇ ਦੁੱਧ ਜਿਹੜੀ ਨਾੜ ਆ ਸੀ ਉਹ ਵੀ ਚੈੱਕ ਕਰ ਸਕਦੇ, ਬਹੁਤ ਮੋਟੀ ਲੱਗੀ ਹੋਈ ਹੈਗੀ। ਬਾਕੀ ਤੋੜ ਕੇ ਦਿਖਾ ਦਿੰਦੇ ਤੁਹਾਨੂੰ ਆਪਾਂ।
ਬਾਕੀ ਨੰਬਰ ਬਾਈ ਦਾ ਨਾ ਚੁਰਾਨਵੇਂ ਛੇ ਉਨਤਾਲੀ ਗਿਆਰਾਂ ਪੰਜ ਨੜਿਨਵੇਂ ਆ ਬਾਈ।
ਹਾਂ, ਇਹ ਬਾਈ ਦਾ ਸੰਪਰਕ ਨੰਬਰ ਹੈ ਤੇ ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਵੀ ਲਾ ਦਿੰਦੇ ਆਪਾਂ। ਤੀਜਾ ਸੂਆ ਕੋਈ ਦੂਜਾ ਨਹੀਂ ਕਹਿ ਕੇ ਵੇਚਣੀ, ਪਰ ਫਿਰ ਵੀ ਜਿਹੜਾ ਭਰਾ ਖਰੀਦੂ ਤਸੱਲੀ ਬੇਸ਼ੱਕ ਜਿਵੇਂ ਮਰਜ਼ੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੈਗੇ, ਤਸੱਲੀ ਬੇਸ਼ੱਕ ਕਰ ਲਿਓ।
ਬਾਕੀ ਧਾਰਨਾ ਦੀ ਗੰਨੇ ਵਰਗੀ ਆ ਜਮਾ, ਪੂਰੀ ਵਧੀਆ ਧਾਰ ਆ,
ਹਾਂ ਠੀਕ ਹੈ।
ਥੋੜਾ ਪੱਕਾ ਬਣਾਉਂਦੀ ਆ ਇਹ।
ਹਾਂ ਪੱਕਾ ਤੁਹਾਨੂੰ ਵਧੀਆ, ਘਰ ਥੋੜੇ ਮੈਟਾਂ ਦੀ ਕਮੀ ਆ, ਮੈਟ ਮੂਟ ਘੱਟ ਵਿਛਾਉਂਦੇ ਆ ਬਾਈ। ਤੇ ਲੇਵਾ ਲੂਆ ਬਹੁਤ ਸੋਹਣਾ ਹੈਗਾ।
ਹਾਂਜੀ ਹਾਂਜੀ,
ਠੀਕ ਹੈ, ਲਿਆ ਬਾਈ ਮੋੜ ਕੇ ਟਕਾਈ ਨਾਲ ਲੈ ਚਲਾ। ਦੁੱਧ ਵਾਲੀ ਜਿਹੜੀ ਨਾੜ ਨੂੜ ਉਹ ਬਹੁਤ ਮੋਟੀ ਲੱਗੀ ਹੋਈ ਹੈਗੀ।
ਬਾਕੀ ਖੋਟ ਛਾਂਪ ਦੀ ਆਪਣੀ ਗਾਰੰਟੀ ਆ ਲੱਖਿਆ, ਆਪਾਂ ਤਾਂ ਨਾ ਮੰਨ ਕੇ ਬਾਈ ਨੇ ਕੱਟੀਆਂ ਪਾਉਣੀਆਂ ਤਾਂ ਵੇਚ ਰਹੇ ਆ, ਵੀ ਕੋਈ ਉਹ ਗੱਲ ਨਹੀਂ।
ਹੂੰ ਹੂੰ ਤਾਂ ਵੇਚ ਰਿਹਾ ਸੀਗਾ। ਹੂੰ
ਆਪਦੀ ਤਸੱਲੀ ਬਾਕੀ ਮਾਲਕ ਨੇ ਆਪ ਕਰਨੀ ਹੈ, ਖਰੀਦਣ ਵਾਲੇ ਨੇ, ਤੇ ਬਾਈ ਦੀ ਜ਼ਿੰਮੇਵਾਰੀ ਆ ਪੂਰੀ, ਠੀਕ ਆ ਨਾ।
ਹੂੰ ਸਹੀ ਆ। ਉੱਨੀ ਵੀਹ ਕਿੱਲੋ ਹਰ ਦੁੱਧ ਨੂੰ ਬਾਹਲਾ ਵੀ ਨਹੀਂ।
ਇਹੋ ਜਿਹੀ ਗਾਂ ਨੂੰ ਯਾਰ ਉੱਨੀ ਵੀਹ ਕਿੱਲੋ ਦੁੱਧ ਨਾ ਕੱਢਿਆ ਤਾਂ ਫਿਰ ਲੱਖਿਆ ਕੀ ਕੱਢਿਆ।
ਹੂੰ ਸਹੀ ਗੱਲ ਆ। ਤੇ ਇੱਧਰ ਤੁਹਾਨੂੰ ਕਵੈਣੀ ਸਾਈਡ ਤੋਂ ਜਿਹੜੀ ਦੁੱਧ ਵਾਲੀ ਮੇਨ ਨਾੜ ਆ ਤੁਹਾਨੂੰ ਵੀ ਚੈੱਕ ਕਰਾ ਦਿੰਦਾ। ਬਾਕੀ ਧਾਰ ਧੂਰ ਬੜੀ ਪੂਰੀ ਪੋਲੀ ਤੇ ਮੋਟੀ ਧਾਰ ਆ ਗਈ।
ਹਾਂਜੀ,
ਤੇ ਕੀ ਰੇਟ ਕਰਨਾ ਫਿਰ ਜੱਗੇ ਪਰ?
ਰੇਟ ਬਾਈ ਆਪਾਂ ਯਾਰ ਜਾਇਜ਼ ਜਿਹਾ ਕਰਾ ਦਾਂਗੇ। ਦੇਖਾ ਆਪਣਾ ਤਾਂ ਦੇਖਾ ਮੰਨ ਕੇ ਚੱਲ ਬਾਈ ਨੇ ਜਿੰਨਾ ਕੁ ਕਿਹਾ ਹਨਾ, ਆਪਾਂ ਉਸ ਹਿਸਾਬ ਨਾਲ ਕਰ ਦਾਂਗੇ। ਰੇਟ ਇਹਦਾ ਬਸ ਸੱਠ ਹਜ਼ਾਰ ਰੁਪਇਆ ਕਰਨਾ, ਸੱਠ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ, ਪਰ ਤਾਣ ਨਹੀਂ ਹੋਣਾ।
ਮਾਨ ਤਾਂ ਵਧੀਆ। ਠੀਕ ਹੈ ਮਾਂ।
ਤਾਣ ਦਾ ਮਤਲਬ ਵੀ ਅਗਲਾ ਬਾਹਲਾ ਖਿੱਚਣ ਨੂੰ ਪੈਂਦਾ ਵੀ ਆਮ ਬੰਦੇ ਆ, ਠੀਕ ਆ ਨਾ, ਜੇ ਵਪਾਰ ਦਾ ਕੰਮ ਨਹੀਂ।
ਹੂੰ ਹੂੰ ਕਰੀ ਐਨ ਮੜੀ ਗਾਂ ਪਿੱਛੇ ਨੂੰ ਕਰੀ, ਦਿਖਾ ਦੀ ਇਸ ਮਾਰ ਕੇ। ਸੱਠ ਹਜ਼ਾਰ ਮੁੱਲ ਕਰਤਾ ਬੈਠ ਦਾ ਤੇ ਬਾਕੀ ਠੀਕ ਆ ਬਸ। ਬਾਕੀ ਮਾਨਤਾ ਨਾਲ ਤੁਹਾਡਾ ਇਹ ਚੋਂ ਵਧੀਆ ਹੋ ਜੂ ਜ਼ਰੂਰ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਉੱਥੋਂ ਸੱਠ ਹੀ ਪੂਰਾ ਲੈਣਾ ਹੈਗਾ, ਮਾਨਤਾ ਨਾਲ ਹੋ ਜੂਗਾ।
ਹਾਂਜੀ, ਮਾਨ ਤਾਨ ਵਧੀਆ ਹੋ ਜੂ।
ਹਾਂ, ਤੇ ਐਡਰੈਸ ਫੇਰ ਨੋਟ ਕਰ ਲਓ, ਪਿੰਡ ਮੰਡੀ ਕਲਾਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ,
ਆਹ ਕੱਟੀ ਬਾਈਆਂ ਨੇ ਸਾਲਕ ਦੀ ਲੈਤੀ ਸੀ ਲਗਭਗ ਪੰਦਰਾਂ ਚੌਦਾਂ ਹਜ਼ਾਰ ਰੁਪਏ ਦੀ।
ਮਿਹਨਤੀ ਬੰਦੇ ਨੇ ਪੂਰੇ।
ਹਾਂ, ਤੇ ਇਹ ਕੱਟੀ ਲਗਭਗ ਹੁਣ ਸੱਤ ਛੇ ਮਹੀਨੇ ਗੱਭਣ ਹੋ ਗਈ ਬਾਈ ਨੂੰ। ਇਹ ਕੱਟੀ ਲੱਗੀ ਲੋਟ, ਇਹ ਕਹਿੰਦਾ ਬਾਈ ਕਹਿੰਦਾ ਹੁਣ ਗਾਂ ਵਾਲਾ ਕੰਮ ਘਟਾ ਕੇ ਕੱਟਿਆਂ ਵਧਾਉਣਾ ਨਾ ਨਾ
ਕੱਟਿਆਂ ਲਈ ਆਪਾਂ ਨੂੰ ਬਾਈ ਨੇ ਪਹਿਲੀ ਐਡਵਾਂਸ ਹੀ ਸੱਦ ਲਿਆ, ਕਹਿੰਦਾ ਬਾਈ ਕੱਟ ਕੇ ਸਹੀ ਦੇਣੀ ਆ। ਮੈਂ ਕਿਹਾ ਕੋਈ ਗੱਲ।
ਹਾਂ, ਕੱਟਿਆਂ ਨੇ ਬਾਈ ਤੋਂ ਬੁੱਕ ਕਰਵਾ ਦਿੱਤਾ ਅੱਜ ਆਪਾਂ ਨਾਲ ਦੀ ਨਾਲ ਦੋ ਤਿੰਨ।
ਹਾਂ ਹਾਂਜੀ ਹਾਂਜੀ।
ਤੇ ਜਿਹੜੇ ਭਰਾ ਨੂੰ ਇਹ ਬੈੜ ਪਸੰਦ ਆਈ ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਧੰਨ
ਆਪਣੇ ਨਾ ਚੈਨਲ ਦਾ ਇਹ ਮੰਨ ਕੇ ਆਪਣਾ ਸਿਸਟਮ ਆਇਆ ਨੱਖੇ ਬਾਈ, ਆਪਣੀ ਇਮਾਨਦਾਰੀ ਦੀ ਗੱਲ ਆ ਵੀ ਆਪਾਂ ਜਿਵੇਂ ਹੁਣ ਮਾਲਕ ਦੇ ਦੇਖ ਆਪਾਂ ਕਿਹੜਾ ਕੱਟੀ ਦੇਣ ਆਏ ਆ, ਆਪਾਂ ਤਾਂ ਵੈਸੇ ਤੇਰੇ ਨਾਲ ਆਏ ਆ।
ਹਾਂਜੀ। ਹੂੰ
ਮੰਨ ਕੇ ਚਲੋ ਆਪਣਾ ਨਾਲ ਵੀ ਇੰਨਾ ਗੱਲ ਵੀ ਬੰਦੇ ਵਿਸ਼ਵਾਸ ਕਰਦੇ ਆ, ਅਗਲਾ ਕਹਿੰਦਾ ਹਨਾ ਬਾਈ ਤੇਥੋਂ ਲਵਾਂਗੇ ਯਾਰ, ਠੀਕ ਆ ਨਾ।
ਹੂੰ ਹੂੰ ਸਹੀ ਹੈ, ਫਿਰ ਉਹ ਫਰਕ ਤਾਂ ਪੈਂਦਾ ਹੀ ਹੈ, ਇਮਾਨਦਾਰੀ ਨਾਲ ਕੰਮ ਕਰਨਾ ਆਪਾਂ ਵੀ।
ਆਪਣੇ ਕੋਲੇ ਕਿਹੜਾ ਮੈਂ ਕੱਟੀ ਲੈ ਕੇ ਆਇਆਗਾ ਜੇਬ 'ਚ ਪਾ ਕੇ, ਵੀ ਉਹਦਾ ਗੱਲ ਕਰਦੇ ਨੇ ਵੀ ਹਨਾ ਵੀ ਜੇ ਆਪਾਂ ਸਾਫ਼ ਕੰਮ ਕਰਾਂਗੇ ਤਾਂ ਤੁਹਾਡੀ ਪਛਾਣ ਆਪ ਬਣਨੀ ਆ।
ਹੂੰ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਫਿਲਹਾਲ ਇੱਕ ਤੁਹਾਨੂੰ ਗਾਂ ਦੀ ਜਿਹੜੀ ਵੀਡੀਓ ਸਾਂਝੀ ਕਰਨੀ ਸੀ, ਜਿਹੜੇ ਭਰਾ ਨੂੰ ਘਰੇ ਦੁੱਧ ਪੀਣ ਵਾਸਤੇ ਅਠਾਰਾਂ ਉੱਨੀ ਵੀਹ ਕਿੱਲੋ ਵਾਲੀ ਗਾਂ ਚਾਹੀਦੀ ਤਾਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।